ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਪ੍ਰਹਾਰ ਦੋ ਦਾ ਆਗਾਜ਼ ਕੀਤਾ ਗਿਆ ਹੈ ਅਤੇ ਡੀਜੀਪੀ ਗੌਰਵ ਯਾਦਵ ਵੱਲੋਂ ਸਾਰੇ ਐਸਐਸਪੀ ਸਹਿਬਾਨ ਨੂੰ ਨਸ਼ੇ ਦੇ ਖਿਲਾਫ ਸਖਤੀ ਵਰਤਣ ਦੇ ਹੁਕਮ ਦਿੱਤੇ ਗਏ ਹਨ। ਇਸ ਨੂੰ ਲੈ ਕੇ ਅੱਜ ਐਸਐਸਪੀ ਅਦਿੱਤਿਆ ਵੱਲੋਂ ਅੱਜ ਡੀਐਸਪੀ ਰਜਿੰਦਰ ਮਿਨਹਾਸ ਅਤੇ ਐਸਐਚਓ ਅਮਰਕਪਾਲ ਸਿੰਘ ਰੰਧਾਵਾ ਦੇ ਨਾਲ ਅੱਜ ਦੀਨਾਨਗਰ ਥਾਣੇ ਦੇ ਅਧੀਨ ਪਨਿਆੜ ਵਿੱਚ ਅੱਜ ਪ੍ਰਹਾਰ ਦੋ ਮਿਸ਼ਨ ਤਹਿਤ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਵੱਲੋਂ ਵੀ ਪੁਲਿਸ ਦਾ ਸਾਥ ਦੀ ਗੱਲ ਆਖੀ ਗਈ। ਇਸ ਮੌਕੇ ਪਿੰਡ ਦੇ ਸਰਪੰਚ ਵਰਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਦੀ ਕਾਰਗੁਜ਼ਾਰੀ ਕਾਰਨ ਸੱਤਰ ਤੋਂ ਪਚੱਤਰ ਪ੍ਰਤੀਸ਼ਤ ਨਸ਼ਾ ਖਤਮ ਹੋ ਚੁੱਕਾ ਹੈ। ਇਸ ਮੌਕੇ ਐਸਐਸਪੀ ਅਦਿੱਤਿਆ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਨਸ਼ੇ ਵੇਚਣ ਵਾਲਿਆਂ ਦੇ ਸਬੰਧ ਵਿੱਚ ਉਹਨਾਂ ਨੂੰ ਗੁਪਤ ਸੂਚਨਾ ਦਿੱਤੀ ਜਾਵੇ ਤਾਂ ਜੋ ਨਸ਼ਾ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ। ਦੀਨਾਨਗਰ ਤੋਂ ਰਾਜੇਸ਼ ਅਲੂਨਾ ਦੀ ਰਿਪੋਰਟ।
ਸਰਪੰਚ ਸਾਹਿਬ, ਦੱਸ ਦਿਓ ਜੀ, ਅਹ ਰੇਡਾਂ ਪੈ ਰਹੀਆਂ ਨੇ ਪੁਲਿਸ ਦੀਆਂ ਔਰ ਕਿੰਨਾ ਕੁ ਫਰਕ ਪਿਆ ਹੈ?
ਮੈਂ ਮੇਰਾ ਨਾਮ ਵਰਿੰਦਰ ਸਿੰਘ, ਪਿੰਡ ਪਨਿਆੜ ਦਾ ਮੈਂ ਸਰਪੰਚ ਹਾਂ। ਨਸ਼ੇ ਦੇ ਪ੍ਰਤੀ ਕਾਫੀ ਸੱਤਰ ਪਚੱਤਰ ਪਰਸੈਂਟ ਅੱਗੇ ਨਾਲੋਂ ਕਾਫੀ ਫਰਕ ਹੈ ਜੀ, ਤੇ ਅੱਧੇ ਪਚੱਧੀ ਲੋਕੀ ਤੇ ਵੈਸੇ ਵੀ ਹੁਣ ਨਸ਼ੇ ਵਾਲੇ ਕਰਦੇ ਹੀ ਕੰਮ, ਉਹਦੇ ਦੌੜੇ ਪਏ ਆ ਘਰੋਂ, ਘਰ ਕੋਈ ਲੱਭਦਾ ਨਹੀਂ ਹੁੰਦੇ। ਤੇ ਜੇ ਅਸੀਂ ਕਹੀਏ ਵੀ ਬਿਲਕੁਲ ਖ- ਖਤਮ ਹੋ ਗਿਆ, ਬਿਲਕੁਲ ਖਤਮ ਨਹੀਂ ਕਹਿ ਸਕਦੇ ਖਤਮ ਹੋ ਗਿਆ ਬਿਲਕੁਲ, ਫਿਰ ਵੀ ਦਸ ਪੰਦਰਾਂ ਵੀਹ ਪਰਸੈਂਟ ਹਜੇ ਵੀ ਚੱਲਦਾ ਪਿਆ ਕੰਮ।
ਕਿਸ ਤਰ੍ਹਾਂ ਚੱਲ ਰਿਹਾ?
ਇਹ ਅੱਜ ਕੱਲ ਇਹ ਨੇ ਜੀ ਨਵੇਂ ਛੋਟੇ ਛੋਟੇ ਬੱਚੇ ਆ, ਕੋਈ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਚੌਦਾਂ ਸਾਲ ਦੇ, ਜਿਹੜੇ ਉਹਦੇ ਥਰੂ ਜਾਂਦਾ ਮਾਲ ਤੇ ਪਰ ਜਾਂਦਾ ਫੋਨ ਤੇ। ਹੁਣ ਇਹ ਨੇ ਵੀ ਜਿੱਦਾਂ ਪਹਿਲਾਂ ਸੀ ਘਰੋਂ ਆ ਕੇ ਲਾਈਨ ਦੇ ਰਹੇ ਸੀ, ਉਹ ਕੰਮ ਨਹੀਂ ਹੈਗਾ, ਲੇਕਿਨ ਫਿਰ ਵੀ ਹੈਗਾ। ਜਿਹੜੇ ਨਸ਼ੇ ਨਸ਼ੇ ਦੇ ਐਡਿਕਟ ਬੰਦੇ ਹੈਗੇ ਨੇ, ਉਹ ਵੀ ਇੱਥੇ ਸਾਡੇ ਪਿੰਡ ਸਾਡੇ ਪਿੰਡ ਦੇ ਵੀ ਬੰਦੇ ਹੈਗੇ ਆ, ਪਰ ਉਹ ਨਸ਼ਾ ਕਈ ਵਾਰੀ ਉਹਨਾਂ ਨੂੰ ਕਿਹਾ ਗਿਆ ਵੀ ਚਲੋ ਤੁਹਾਨੂੰ ਨਸ਼ਾ ਛਡਾਊ ਕੇਂਦਰ ਵਿੱਚ ਐਡਮਿਟ ਕਰਾ ਕੇ ਤੁਹਾਡਾ ਨਸ਼ਾ ਛਡਾਈਏ, ਪਰ ਨਹੀਂ ਮੰਨਦੇ ਬੰਦੇ।
ਤੇ ਨਸ਼ਾ ਅੱਗੇ ਨਾਲੋਂ ਕਾਫੀ ਫਰਕ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ।
ਤੇ ਪੁਲਿਸ ਪੁਲਿਸ ਦੀ ਕਾਰ- ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਐਸ ਐਸ ਪੀ ਸਾਹਿਬ ਸਾਡੇ ਹਲਕੇ ਦੇ ਸ਼੍ਰੀ ਅਦਿੱਤਿਆਨਾਥ ਜੀ, ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ। ਅੱਗੇ ਨਾਲ ਜਦੋਂ ਦੇ ਆਏ ਨੇ ਉਦੋਂ ਦਾ ਬਹੁਤ ਵਧੀਆ ਕੰਮ ਚੱਲਦਾ ਪਿਆ। ਆਪਣੇ ਡੀਐਸਪੀ ਸਾਹਿਬ ਮਨਹਾਸ ਸਾਹਿਬ, ਆਪਣੇ ਐਸਐਚਓ ਅਮਰਪਾਲ ਸਿੰਘ ਜੀ, ਬਹੁਤ ਵਧੀਆ ਇਹਦਾ ਸਹਿਯੋਗ ਆ ਸਾਡੇ ਨਾਲ। ਅਸੀਂ ਵੀ ਇਹਦੇ ਨਾਲ ਪੂਰਾ ਸਹਿਯੋਗ ਕਰ ਰਹੇ ਹਾਂ। ਪਿੰਡ ਵੱਲੋਂ ਪੂਰੀ ਇਹਦੇ ਨਾਲ ਸਹਿਯੋਗ, ਪੂਰਾ ਪਿੰਡ ਸਾਥ ਹੈ ਜੀ ਇਹਦੇ ਦੇਗਾ।
ਅੱਜ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਉਹਨਾਂ ਨੂੰ?
ਅੱਜ ਇਹਨਾਂ ਨੇ ਆਸ਼ਵਾਸ- ਆਸ਼ਵਾਸਨ ਇਹੀ ਦਿੱਤਾ ਸਾਹਿਬ ਉਹਨਾਂ ਨੇ ਵੀ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਣ ਨਾਲ ਇਹ ਕੰਮ ਬਿਲਕੁਲ ਖਤਮ ਕਰ ਦਾਂਗੇ।
ਪਹੁੰਚੇ ਹੋ, ਕਿਸ ਤਰ੍ਹਾਂ ਜਿਹੜਾ?
ਜਿੱਦਾਂ ਅਹ, ਇੱਕ ਤਾਂ ਅਹ, ਮੈਂ ਪੰਜਾਬ ਸਰਕਾਰ ਵੱਲੋਂ ਜਿਹੜੀ ਆਪਰੇਸ਼ਨ ਪ੍ਰਹਾਰ ਦੋ ਹੈ, ਉਹਦੇ ਤਹਿਤ ਅਹ, ਲਗਾਤਾਰ ਜਿਹੜੇ ਹੈਗੇ ਅਹ, ਗੁਰਦਾਸਪੁਰ ਪੁਲਿਸ ਜਿਹੜੀ ਹੈਗੀ ਆਪਰੇਸ਼ਨਸ ਕਰ ਰਹੀ ਹੈਗੀ। ਕੱਲ ਬੱਸ ਸਟੈਂਡ, ਰੇਲਵੇ ਸਟੇਸ਼ਨ ਦੇ ਇਲਾਵਾ ਬਾਕੀ ਵੀ ਜਿਹੜੇ ਇੰਪੋਰਟੈਂਟ ਜਿਹੜੇ ਪਲੇਸਿਸ ਹੈਗੇ, ਉੱਥੇ ਚੈਕਿੰਗ ਕੀਤੀ ਗਈ ਸੀਗੀ। ਅਹ, ਅੱਜ ਜਿਹੜਾ ਹੈਗਾ ਹੌਟਸਪੌਟ ਵਿਲੇਜੇਸ ਹੈਗੇ ਜੇ, ਉੱਥੇ ਚੈਕਿੰਗ ਕੀਤੀ ਗਈ ਹੈਗੀ। ਅੱਜ ਮੈਂ ਇੱਥੇ ਪਨਿਆੜ ਜਿਹੜਾ ਵਿਲੇਜ ਹੈਗਾ, ਇੱਥੇ ਮੈਂ ਆਪ ਆਇਆ ਹੈਗਾ। ਇੱਥੇ ਲਗਾਤਾਰ ਮੇਰੀ ਅਹ, ਜਿਹੜਾ ਹੈਗਾ ਅਹ, ਪਿੰਡ ਦੇ ਮੋਤਬਾਰ ਹੈਗੇ, ਸਰਪੰਚ ਸਾਹਿਬ ਹੈਗੇ, ਮੈਂਬਰ ਪੰਚਾਇਤ ਹੈਗੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਤੋਂ ਪਹਿਲੇ ਨਾਲੋਂ ਕਾਫੀ ਅਸਰ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਹੈ। ਬਾਕੀ ਅਹ, ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈ ਡੀ ਐਡਿਕਟਸ ਨੂੰ ਅਸੀਂ ਮੈਕਸਿਮਮ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਅਹ, ਜਿਹੜਾ ਹੈਗਾ ਵੱਧ ਤੋਂ ਵੱਧ ਨੰਬਰ 'ਚ ਜਿਹੜਾ ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ ਜਿਹੜੇ ਡੀ ਐਡਿਕਸ਼ਨ ਡੀ ਐਡਿਕਟ ਕਰਾਉਣ ਵਾਸਤੇ ਅ, ਉਹਨਾਂ ਨੂੰ ਬਾਅਦ ਚ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਨਈ ਧਾਰਾ 'ਚ ਜੋੜਨ ਦਾ ਜਿਹੜਾ ਹੈਗਾ ਉਪਰਾਲਾ ਉਹ ਕੀਤਾ ਜਾਏਗਾ ਜੀ।
ਸਰ, ਕਈ ਘਰ ਜਿਹੜੇ ਆ ਉਹ ਅ, ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜੇ ਘਰ ਛੱਡ ਕੇ ਚਲੇ ਗਏ ਆ, ਉਹ ਤਾਂ ਉਹਨੂੰ ਕਿੱਦਾਂ ਦੇਖਦੇ ਹੋ ਕਿ ਪਹਿਲੇ ਇਨਫੋਰਮੇਸ਼ਨ ਕੋਈ ਮਿਲਦੀ?
ਦੇਖੋ, ਨਾ ਨਾ, ਉਹਦੇ ਚ ਅ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੈਗਾ ਕਿ ਲਗਾਤਾਰ ਪੁਲਿਸ ਦੀ ਰੇਡਾਂ ਚੱਲ ਰਹੀ ਹੈਗੀ। ਇਹਦੇ ਚ ਕੁਝ ਕਰ ਕੁਝ ਬੰਦੇ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦੇ ਜੋ ਜਿਨ੍ਹਾਂ ਤੇ ਲੀਗਲ ਐਕਸ਼ਨ ਆਲਰੇਡੀ ਹੋ ਚੁੱਕਿਆ ਹੈ, ਕੁਝ ਜੇਲ੍ਹ ਚ ਹੈਗੇ। ਤੋਂ ਬਾਕੀ ਸਾਡੀ ਵੱਖ ਵੱਖ ਟੀਮਾਂ ਲੱਗੀ ਹੋਈ ਹੈ। ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਅ, ਅ, ਜਿਹੜੇ ਬਾਕੀ ਜਿਹੜੇ ਵੀ ਦੌੜੇ ਹੋਏ ਹੈਗੇ, ਉਹਨਾਂ ਤੇ ਸਾਡੀ ਜਿਹੜੀ ਨਜ਼ਰ ਹੈਗੀ, ਅਸੀਂ ਛੇਤੀ ਉਹਨਾਂ ਨੂੰ ਫੜ ਲਾਂਗੇ।
ਅੱਜ ਕੋਈ ਰਿਕਵਰੀ ਸਰ ਕੀਤੀ ਗਈ ਹੈ?
ਤੋ ਅੱਜ ਅ, ਅਸੀਂ ਸਸਪੈਕਟਡ ਕਾਫੀ ਰਾਉਂਡ ਅਪ ਹੈਗੇ। ਅਸੀਂ ਉਹ ਤੁਹਾਨੂੰ ਅ, ਇੱਕ ਡਿਟੇਲ ਹੈ ਉਹ ਫਰਦਰ ਤੁਹਾਨੂੰ ਦੇ ਦਾਂਗੇ।
ਠੀਕ ਹੈ।